ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਲੈਕਸ਼ਨ ਹਾਰਨ ਦੇ ਬਾਵਜੂਦ ਵੀ ਐਨਡੀਏ ਦੇ ਸਹਾਰੇ ਦੁਬਾਰਾ ਪ੍ਰਧਾਨ ਮੰਤਰੀ ਬਣ ਜਾ ਰਹੇ। ਚਰਚਾ ਇਹ ਹੈ ਕਿ ਨਵੇਂ ਮੰਤਰੀ ਮੰਡਲ ਦੀ ਰੂਪਰੇਖਾ ਵੀ ਤਿਆਰ ਕਰ ਲਈ ਗਈ ਹੈ, ਨਵੀਆਂ ਐਂਟਰੀਆਂ ਵੀ ਤੈਅ ਕਰ ਲਈਆਂ ਗਈਆਂ ਨੇ। ਟੀਡੀਪੀ, ਜੇਡੀਯੂ ਅਤੇ ਬਾਕੀ ਸਹਿਯੋਗੀ ਪਾਰਟੀਆਂ ਚੋਂ ਕਿਹੜੇ-ਕਿਹੜੇ ਮੰਤਰੀ ਲਏ ਜਾਣੇ ਨੇ, ਇਹ ਵੀ ਤੈਅ ਕਰ ਲਏ ਗਏ ਨੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਦੇ ਕੋਲ ਦੁਬਾਰਾ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰ ਦਿੱਤਾ ਹੈ। ਦਾਅਵਾ ਪੇਸ਼ ਕਰਨ ਤੋਂ ਬਾਅਦ ਚਰਚਾ ਇਹ ਹੈ ਕਿ ਆਖਿਰਕਾਰ ਮੰਤਰੀ ਮੰਡਲ ਕਿਹੜਾ ਬਣਨਾ ਹੈ। ਮੀਡੀਆ ਸੂਤਰਾਂ ਦੇ ਹਵਾਲੇ ਨਾਲ ਖਬਰ ਨਿਕਲ ਕੇ ਆ ਰਹੀ ਹੈ ਕਿ ਨਾਮ ਤੈਅ ਕਰ ਲਏ ਗਏ ਨੇ, ਕੁਝ ਕੁ ਫੇਰ ਬਦਲ ਨੇ, ਕੁਝ ਕੁ ਨਵੀਆਂ ਐਂਟਰੀਆਂ ਹੋਣੀਆਂ ਨੇ, ਕੁਝ ਕੁ ਨੂੰ ਬਾਹਰ ਕੱਢਿਆ ਜਾਣਾ ਹੈ। ਚਰਚਾ ਇਹ ਹੈ ਕਿ ਸਿਮਰਤੀ ਇਰਾਨੀ ਹਾਰਨ ਦੇ ਬਾਵਜੂਦ ਵੀ ਮੰਤਰੀ ਬਣ ਜਾਣਗੇ। ਇਸੇ ਤਰ੍ਹਾਂ ਨਾਲ ਸੰਜੀਵ ਬਲਿਆਨ ਹਾਰਨ ਦੇ ਬਾਵਜੂਦ ਵੀ ਮੰਤਰੀ ਬਣ ਜਾਣਗੇ ਅਤੇ ਰਾਜੀਵ ਚੰਦਰ ਸ਼ੇਖਰ ਵੀ ਹਾਰਨ ਦੇ ਬਾਵਜੂਦ ਮੰਤਰੀ ਬਣ ਜਾਣਗੇ। ਗੱਲ ਕਰਦੇ ਹਾਂ ਕਿ ਪੁਰਾਣਿਆਂ ਚੋਂ ਕਿਹੜੇ ਰਿਪੀਟ ਹੋਣੇ ਆ ਤੇ ਨਵੇਂ ਕਿਹੜੇ ਹੋਣੇ ਆ। ਪੁਰਾਣਿਆਂ ਦੇ ਵਿੱਚੋਂ ਚਰਚਾ ਇਹ ਹੈ ਕਿ ਅਮਿਤ ਸ਼ਾਹ ਦੁਬਾਰਾ ਗ੍ਰਹਿ ਮੰਤਰੀ ਬਣਨਗੇ, ਰਾਜਨਾਥ ਸਿੰਘ ਦੁਬਾਰਾ ਰੱਖਿਆ ਮੰਤਰੀ ਬਣਨਗੇ, ਸੀਤਾਰਮਨ ਦੀ ਥਾਂ ਦੇ ਉੱਤੇ ਇਸ ਵਾਰ ਮੰਤਰੀ ਵਿੱਤ ਮੰਤਰੀ ਪਿਊਸ਼ ਗੋਇਲ ਬਣਨਗੇ। ਇਹ ਚਰਚਾਵਾਂ ਨੇ। ਕਿਹਾ ਜਾਂਦਾ ਕਿ ਕੀ ਵਾਲੀਆਂ ਜਿਹੜੀਆਂ ਵੱਡੀਆਂ ਪੋਰਟਫੋਲੀਓ ਹੈ, ਵੱਡੇ ਮੰਤਰਾਲੇ ਆ, ਜਿਨ੍ਹਾਂ ਦੇ ਉੱਤੇ ਟੀਡੀਪੀ ਅੱਖ ਰੱਖੀ ਬੈਠੀ ਹੈ, ਜੇਡੀਯੂ ਅੱਖ ਰੱਖੀ ਬੈਠੀ ਹੈ, ਉਹਨਾਂ ਬਾਰੇ ਸ਼ਸ਼ੋ ਪੰਜ ਬਰਕਰਾਰ ਹੈ, ਪਰ ਭਾਜਪਾ ਕਦੇ ਵੀ ਜਿਹੜੇ ਵੱਡੇ ਵਿਭਾਗ ਨੇ ਉਹ ਦੇਣ ਦੀ ਇੱਛਾ ਨਹੀਂ ਰੱਖਦੀ। ਹਾਲਾਂਕਿ ਕਿੰਨੀ ਕੁ ਮਜ਼ਬੂਤ ਆ ਭਾਜਪਾ ਤਾਂ ਸਮਾਂ ਦੱਸੇਗਾ, ਪਰ ਇਹ ਵੀ ਗੱਲ ਹੈ ਕਿ ਕਿਹੜੇ-ਕਿਹੜੇ ਬੰਦਿਆਂ ਨੂੰ ਹੁਣ ਨਵੀਂ ਐਂਟਰੀ ਦਿੱਤੀ ਜਾਣੀ ਹੈ। ਨਵੀਂ ਐਂਟਰੀ ਦੇ ਵਿੱਚ ਜਿਹੜਾ ਉਹ ਐਚ ਡੀ ਕੁਮਾਰਾ ਸਵਾਮੀ ਨੇ। ਐਚ ਡੀ ਕੁਮਾਰਾ ਸਵਾਮੀ ਸਾਬਕਾ ਪ੍ਰਧਾਨ ਮੰਤਰੀ ਦੇਵੇਗੌੜਾ ਦੇ ਪੁੱਤਰ ਨੇ ਤੇ ਜਨਤਾ ਦਲ ਸੈਕੂਲਰ ਦੇ ਜਿਹੜਾ ਉਹ ਇਸ ਸਮੇਂ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਥਾਂ ਦਿੱਤੀ ਜਾਣੀ ਹੈ। ਸ਼ਿਵਰਾਜ ਸਿੰਘ ਚੌਹਾਨ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਨਵੀਂ ਥਾਂ ਦਿੱਤੀ ਜਾ ਸਕਦੀ ਹੈ। ਜੇਪੀ ਨੱਡਾ ਨੂੰ ਨਵੀਂ ਥਾਂ ਦਿੱਤੀ ਜਾ ਸਕਦੀ ਹੈ, ਜੋ ਕਿ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ। ਇਸੇ ਤਰ੍ਹਾਂ ਨਾਲ ਹੀ ਸੁਸ਼ਮਾ ਸਵਰਾਜ ਦੀ ਧੀ ਬਾਂਸਰੀ ਸਵਰਾਜ ਨੂੰ ਜਿਹੜੀ ਆ ਥਾਂ ਦਿੱਤੀ ਜਾ ਸਕਦੀ ਹੈ। ਅਪਰਜਿਤਾ ਸਰੰਗੀ ਜਿਹੜੇ ਨੇ ਉਹਨਾਂ ਨੂੰ ਨਵੀਂ ਥਾਂ ਦਿੱਤੀ ਜਾ ਸਕਦੀ ਹੈ। ਬਾਕੀ ਟੀਡੀਪੀ ਤੇ ਜੇਡੀਯੂ ਚੋਂ ਮੰਤਰੀ ਆਉਣਗੇ। ਚਰਚਾ ਇਹ ਹੈ ਕਿ ਜਿਹੜੇ ਪੁਰਾਣੇ ਮੰਤਰੀ ਨੇ ਉਹਨਾਂ ਦੇ ਵਿੱਚੋਂ ਲਗਭਗ ਸਾਰੇ ਰਿਪੀਟ ਕਰ ਲਏ ਜਾਣੇ ਨੇਗੇ। ਧਰਮਿੰਦਰ ਪ੍ਰਧਾਨ, ਪ੍ਰਹਿਲਾਦ ਜੋਸ਼ੀ, ਨਾਰਾਇਣ ਰਾਣੇ, ਗਿਰੀਰਾਜ ਸਿੰਘ, ਜੋਤੀਰਾਜੇ ਸਿੰਧਿਆ, ਅਨੁਰਾਗ ਠਾਕੁਰ, ਜਗੇਂਦਰਾ ਸਿੰਘ ਸ਼ੇਖਾਵਤ, ਕਿਰਨ ਰਿਜਿਜੂ, ਰਾਜਕੁਮਾਰ ਸਿੰਘ, ਹਰਦੀਪ ਸਿੰਘ ਪੁਰੀ, ਪੁਰਸ਼ੋਤਮ ਰੁਪਾਲਾ, ਜੀ ਕ੍ਰਿਸ਼ਨ ਰੈੱਡੀ, ਇਹ ਜਿਹੜੇ ਪੁਰਾਣੇ ਮੰਤਰੀ ਨੇ ਇਹ ਰਿਪੀਟ ਕਰ ਲੈਣੇ। ਹੁਣ ਟੀਡੀਪੀ ਦੇ ਵਿੱਚੋਂ ਕਿਹੜੇ ਮੰਤਰੀ ਆ ਰਿਹਾ? ਟੀਡੀਪੀ ਦੇ ਵਿੱਚੋਂ ਟੀਡੀਪੀ ਦੇ ਨਾਲ ਰੌਲਾ ਇਹ ਹੈ ਕਿ ਟੀਡੀਪੀ ਮੰਗ ਰਹੀ ਹੈ ਛੇ ਮੰਤਰੀ, ਭਾਜਪਾ ਚਾਰ ਦੇਣਾ ਚਾਹੁੰਦੀ ਹੈ, ਦੋ ਕੈਬਨਿਟ, ਦੋ ਰਾਜ ਮੰਤਰੀ। ਤਾਂ ਟੀਡੀਪੀ ਦੇ ਵਿੱਚੋਂ ਜਿਹੜਾ ਨਾਮ ਚੱਲ ਰਿਹਾ ਹੈ ਉਹ ਸਭ ਤੋਂ ਪਹਿਲਾਂ ਚੱਲ ਰਿਹਾ ਹੈਗਾ ਰਾਮ ਮੋਹਨ ਨਾਇਡੂ ਦਾ। ਦੂਜਾ ਨਾਂ ਚੱਲ ਰਿਹਾ ਹੈ ਪੇਮਾ ਸਾਨੀ ਜਿਹੜੇ ਹੈ ਉਹਨਾਂ ਦਾ, ਪੇਮਾ ਸਾਨੀ ਚੰਦਰ ਸ਼ੇਖਰ ਉਹਨਾਂ ਦਾ ਨਾਂ ਚੱਲ ਰਿਹਾ ਹੈ। ਲਵਾਇਲੂ ਸ਼੍ਰੀ ਕ੍ਰਿਸ਼ਨ, ਦੇਵਾਰਾਲੂ ਦਾ ਨਾਂ ਚੱਲ ਰਿਹਾ ਟੀਡੀਪੀ ਦੀ ਤਰਫ ਤੋਂ ਅਤੇ ਸ਼੍ਰੀ ਭਰਤ ਦਾ ਨਾਂ ਜਿਹੜਾ ਉਹ ਟੀਡੀਪੀ ਦੀ ਤਰਫੋਂ ਚੱਲ ਰਿਹਾ ਹੈ। ਚਰਚਾ ਇਹ ਹੈ ਕਿ ਟੀਡੀਪੀ ਨੂੰ ਇਲੈਕਟ੍ਰੋਨਿਕ ਤੇ ਸੂਚਨਾ ਤਕਨੀਕ, ਖੇਤੀਬਾੜੀ, ਪੇਂਡੂ ਵਿਕਾਸ, ਰੇਲ ਤੇ ਆਵਾਜਾਈ ਮਹਿਕਮੇ ਆਫਰ ਕੀਤੇ ਜਾ ਸਕਦੇ ਨੇ। ਇਸ ਦੇ ਉੱਤੇ ਸਭ ਤੋਂ ਵੱਡੀ ਗੱਲ ਹੈ ਕਿ ਰੇਲ ਦੇ ਉੱਤੇ ਜੇਡੀਯੂ ਦੀ ਅੱਖ ਹੈ। ਜਨਤਾ ਦਲ ਯੂਨਾਈਟਿਡ ਚੋਂ, ਜਾਣੀ ਕਿ ਜੇਡੀਯੂ ਚੋਂ, ਨਤੀਸ਼ ਕੁਮਾਰ ਦੀ ਪਾਰਟੀ ਦੇ ਵਿੱਚੋਂ ਸੰਜੇ ਝਾ, ਲੱਲਨ ਸਿੰਘ, ਰਾਮ ਠਾਕੁਰ ਦਾ ਨਾਂ ਜਿਹੜਾ ਚੱਲ ਰਿਹਾ ਹੈ ਤੇ ਚਰਚਾ ਇਹ ਹੈ ਕਿ ਇੱਕ ਬਰਥ ਹੋਰ ਮੰਗ ਰਹੀ ਹੈ ਜੇਡੀਯੂ ਕੈਬਨਿਟ ਦੇ ਵਿੱਚ। ਜੀਤਨ ਰਾਮ ਮਾਂਝੀ ਜਿਹੜੇ ਹੈ ਉਹ ਹਿੰਦੁਸਤਾਨੀ ਅਵਾਮੀ ਮੋਰਚਾ ਦੇ ਪ੍ਰਧਾਨ ਨੇ ਤੇ ਗਿਆ ਤੋਂ ਇੱਕੋ ਇੱਕ ਮੈਂਬਰ ਨੇ ਆਪਣੀ ਪਾਰਟੀ ਦੇ, ਉਹ ਹੋ ਸਕਦੇ ਆ। ਉਪਿੰਦਰ ਕੁਸ਼ਵਾਹਾ ਜੋ ਕਿ ਕਾਰਾਕਾਟ ਤੋਂ ਐਨਡੀਏ ਦੇ ਉਮੀਦਵਾਰ ਸੀਗੇ, ਰਾਸ਼ਟਰੀ ਲੋਕ ਸਮ ਮੋਰਚਾ ਜਿਹੜਾ ਸਮਤਾ ਮੋਰਚਾ, ਰਾਸ਼ਟਰੀ ਲੋਕ ਸਮਤਾ ਮੋਰਚਾ ਦੇ ਜਿਹੜੇ ਉਹ ਪ੍ਰਧਾਨ ਨੇ, ਉਹ ਕਾਰਾਕਾਟ ਤੋਂ ਚੋਣ ਹਾਰ ਗਏ, ਸ਼ਾਇਦ ਉਹਨਾਂ ਦੀ ਐਂਟਰੀ ਕਿਸੇ ਤਰੀਕੇ ਹੋ ਸਕਦੀ ਹੈ। ਸ਼ਿਵ ਸੈਨਾ ਸਿੰਦੇ ਗਰੁੱਪ ਹੈ ਜਿਹੜਾ, ਸ਼ਿਵ ਸੈਨਾ ਦਾ ਸਿੰਦੇ ਧੜਾ ਆ ਜਿਹੜਾ, ਉਹ ਉਹਦੇ ਵਿੱਚੋਂ ਜਿਹੜਾ ਸ਼੍ਰੀ ਰੰਗ ਵਾਂਡਵੇ, ਪ੍ਰਤਾਪ ਰਾਵ ਜਾਦਵ, ਸੰਦੀਪ ਭੁੰਬਰਾ ਦਾ ਨਾਂ ਜਿਹੜਾ ਉਹ ਸੁਰਖੀਆਂ 'ਚ ਹੈ। ਇਸੇ ਤਰ੍ਹਾਂ ਨਾਲ ਹੀ ਅਸਮ ਗਣ ਪ੍ਰੀਸ਼ਦ ਤੋਂ ਵੀ ਜਿਹੜਾ ਇੱਕ ਮੰਤਰੀ ਬਣਾਇਆ ਜਾ ਸਕਦਾ ਹੈ, ਜਿਹੜਾ ਆਪਣਾ ਦਲ ਹੈ ਉਹ ਤੋਂ ਵੀ ਇੱਕ ਮੰਤਰੀ ਸ਼ਾਇਦ ਬਣਾਇਆ ਜਾਵੇ, ਇਹ ਚਰਚਾ ਹੈ। ਅਤੇ ਚਰਚਾ ਇਹ ਵੀ ਹੈ ਕਿ ਕੁਝ ਹੋਰ ਲੋਕ ਨੇ ਜਿਹੜੇ ਇੰਡੀਪੈਂਡੈਂਟ ਨੇਗੇ ਜਾਂ ਜਿਹੜੀਆਂ ਛੋਟੀਆਂ ਇੱਕ ਦੋ ਦੋ ਪਾਰਟੀਆਂ ਨੇ ਉਹ 'ਚੋਂ। ਚਰਚਾ ਇਹ ਵੀ ਹੈ ਕਿ ਜਯੰਤ ਚੌਧਰੀ ਜੋ ਕਿ ਰਾਸ਼ਟਰੀ ਲੋਕ ਦਲ ਆਰਐਲਡੀ ਦੇ ਪ੍ਰਧਾਨ ਨੇ ਤੇ ਸਵਰਗਵਾਸੀ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਦੇ ਪੋਤੇ ਨੇ, ਉਹਨਾਂ ਨੂੰ ਵੀ ਥਾਂ ਦਿੱਤੀ ਜਾ ਸਕਦੀ ਹੈ। ਐਸ ਸਮਾਜਵਾਦੀ ਪਾਰਟੀ ਦੀ ਟਿਕਟ ਤੇ ਉਹ ਰਾਜ ਸਭਾ ਪਹੁੰਚੇ ਸੀ ਤਾਂ ਉਹਨਾਂ ਨੂੰ ਵੀ ਥਾਂ ਦਿੱਤੀ ਜਾ ਸਕਦੀ ਹੈ, ਚਰਚਾ ਇਹ ਹੈ। ਇਹ ਕੁੱਲ ਮਿਲਾ ਕੇ ਆ, ਪਰ ਸੌਖਾ ਨਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ ਆਪਣੀ ਇਹ ਤੀਜੀ ਪਾਰੀ ਖੇਡਣਾ, ਕਿਉਂਕਿ ਉਹਨਾਂ ਨੇ ਜੋ ਆਪਣੇ ਆਲੇ ਦੁਆਲੇ ਦੋ ਨਾਇਡ ਬਾਬੂ ਬਿਠਾਏ ਹੈ, ਨਤੀਸ਼ ਬਾਬੂ ਤੇ ਚੰਦਰ ਬਾਬੂ ਨਾਇਡੂ, ਦੋਵੇਂ ਨੰਨੇ ਨੰਨੇ ਨੇ, ਐਨ ਐਨ ਫੈਕਟਰ ਹੈ। ਹੁਣ ਐਨ ਫੈਕਟਰ ਕੀ ਕੀ ਰੰਗ ਦਿਖਾਉਂਦਾ ਇਹ ਤਾਂ ਪ੍ਰਧਾਨ ਮੰਤਰੀ ਜਾਣਨਗੇ ਜਾਂ ਫਿਰ ਉਹਨਾਂ ਦੇ ਨਾਲ ਦੇ, ਪਰ ਇਹ ਪੰਜਾਬ, ਮਾਫ ਕਰਨਾ, ਦੇਸ਼ ਦੀ ਸਿਆਸਤ ਲਈ ਬੜਾ ਰੋਚਕ ਦੌਰ ਰਹਿਣ ਵਾਲਾ ਹੈ।